ਜੀ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪੂਰੇ ਸੋਹਣੇ ਡਿਜ਼ਾਈਨ ਦੀਆਂ ਪੰਜ ਕਲਿਆਣ ਬੁਸ਼ੇਰੀਆਂ ਤੇ ਦੋਨੇ ਬਾਈ ਨੇ ਕਰਨੀਆਂ ਨੇ ਸੇਲ ਪਹਿਲਾਂ ਤੁਹਾਨੂੰ ਮੈਂ ਗੱਲਬਾਤ ਐਸ ਬੁਸ਼ੇਰੀ ਬਾਰੇ ਦੱਸਦਾ ਇਹ ਬੁਸ਼ੇਰੀ ਦੋਸਤੋ ਜੇ ਆਪਾਂ ਪਿੱਛੇ ਤੋਂ ਇਹਦਾ ਖਾਨਦਾਨ ਦੇਖੀਏ ਤਾਂ ਹੈ ਤਾਂ ਇਹ ਨੁਕਰੇ ਘੋੜੇ ਦੀ ਧੀ ਇਹਦੀ ਮਾਂ ਚੰਬੀ ਆ ਆਪ ਇਹ ਨੁਕਰੇ ਘੋੜੇ ਅਲਵੰਦ ਦੀ ਧੀ ਆ ਜਿਹੜਾ ਬਾਈ ਬਿੰਦਰ ਮਲੂਕੇ ਵਾਲੇ ਦੇ ਕੋਲੇ ਹੁੰਦਾ ਸੀ ਕੋੜਾ ਐਕਸਪਾਇਰ ਹੋ ਗਿਆ ਸੀ ਪਰ ਤੁਸੀਂ ਇਹਦਾ ਫੈਸ਼ਨ ਡਿਜ਼ਾਈਨ ਚੈੱਕ ਕਰੋ ਸ਼ਕੀਨ ਕੁੰਡੀ ਵਾਲਾ ਕਾਨਾ ਮੱਥੇ ਤੇ ਬਹੁਤ ਸੋਹਣਾ ਪਟਾਗਾ ਧੌਣ ਧੂਣ ਬੜੀ ਪਤਲੀ ਤੇ ਲੰਮੀਆਂ ਚਾਰੇ ਪੈਰ ਇੱਕੋ ਜਿਹੇ ਮਾਰਕਾ ਜਿਹੜਾ ਇਹਦਾ ਮਾਰਕਿੰਗ ਆ ਉਹ ਸਾਰੀ ਇਹਦੀ ਤੇ ਕਰੈਕਟਰ ਆ ਜਿਹੜੇ ਉਹ ਮਾਰਵਾੜੀ ਆ ਰੰਗ ਵੀ ਪੱਕਾ ਮਾਰਵਾੜੀ ਆ ਇਸ ਘੋੜੀ ਦੀ ਬੈਡ ਬਾਡੀ ਤੁਸੀਂ ਚੈੱਕ ਕਰੋ ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ ਹੈਵੀ ਲੱਗਿਆ ਹੋਇਆ 31 ਮਹੀਨੇ ਬੇਸ਼ੇਰੀ ਦੀ ਉਮਰ ਆ ਤੇ ਕਾਦਾ ਜਿਹੜਾ 61 ਇੰਚ ਤੋਂ ਮਾੜਾ ਮੋਟਾ ਦਾਬ ਦਾਗਾ ਸੋ ਇਸ ਵਕਤ ਮਲਾਉਣ ਦੇ ਕਾਬਲਾ ਬਸ਼ੇਰੀ ਤੁਸੀਂ ਚਾਹੋ ਤਾਂ ਇਹਨੂੰ ਨੁਕਰੇ ਘੋੜੇ ਤੋਂ ਮੇਟ ਕਰਾ ਕੇ ਨੁਕਰਾ ਬੱਚਾ ਲੈ ਸਕਦੇ ਹੋ ਜੇ ਤੁਸੀਂ ਚਾਹੋ ਨਿ ਬੀ ਆਪਾਂ ਮਾਰਵਾੜੀ ਬੱਚਾ ਲੈਣਾ ਹੈ ਤੋਂ ਤਾਂ ਇਹ ਬਸ਼ੇਰੀ ਮਾਰਵਾੜੀ ਬੱਚਾ ਵੀ ਦੇ ਦੂ ਉਹਦੇ ਪਿੱਛੇ ਦੋਨੇ ਕਾਰਨ ਇਹ ਆ ਨੁਕਰਾ ਸੂਣ ਦੇ ਕਾਰਨ ਇਹ ਆ ਵੀ ਇਹਦਾ ਖਾਨਦਾਨ ਨੁਕਰਾ ਦਾ ਤੇ ਮਾਰਵਾੜੀ ਸੂਣ ਦਾ ਕਾਰਨ ਇਹ ਆ ਵੀ ਰੰਗ ਬਸ਼ੇਰੀ ਦਾ ਪੱਕਾ ਗਾ ਮਾਰਕਿੰਗ ਸੋਹਣੀਆਂ ਡਿਜ਼ਾਈਨ ਫੈਸ਼ਨ ਗੱਲਬਾਤ ਆ ਜਿਹੜੀ ਸਾਰੀ ਉਹ ਮਾਰਵਾੜੀ ਆ ਕਰੈਕਟਰ ਸਾਰੇ ਮਾਰਵਾੜੀ ਆ ਸੋਹਣੀ ਬਹੁਤ ਆ ਬਸ਼ੇਰੀ ਦੱਖ ਬਹੁਤ ਦਿੰਦੀ ਆ ਇੱਕਦਮ ਮਜ਼ਬੂਤ ਬਹੁਤ ਜ਼ਿਆਦੇ ਆ ਦੂਜੀ ਗੱਲ ਡਿਜ਼ਾਈਨ ਦੀ ਆ ਬਾਲਪੌਰੀਆਂ ਦੀ ਬੱਚੀ ਬਿਲਕੁਲ ਸਾਫ ਆ 31 ਮਹੀਨੇ ਉਮਰ ਹੋਈ ਆ ਦੋ ਦੰਦ ਲੱਗੀ ਵੀ ਆ ਮਲਾਉਣ ਦੇ ਕਾਬਲ ਆ ਬਾਈ ਅਰ ਗਿਆਨੇ ਹਾਲੇ ਮੇਟ ਨਹੀਂ ਕਰਾਈ ਤੁਸੀਂ ਆਪਦੇ ਪਸੰਦੀ ਦਾ ਘੋੜੇ ਤੋਂ ਮੇਟ ਕਰਾ ਕੇ ਤੋਂ ਚੰਗਾ ਬੱਚਾ ਲੈ ਸਕਦੇ ਹੋ ਬੱਚੇ ਇਸ ਚੀਜ਼ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਦੋਨੇ ਪੰਤੇ ਦੇ ਸਕਦੀ ਆ ਇਹ ਸੋ ਇਸ ਬੱਚੀ ਦਾ ਇਹ ਪਲੱਸ ਪੁਆਇੰਟ ਆ ਤੁਸੀਂ ਆਪਦੇ ਹਿਸਾਬ ਨਾਲ ਇਹਨੂੰ ਮੇਟ ਕਰਾ ਸਕਦੇ ਹੋ ਭਾਵੇਂ ਨੋਕਰੇ ਤੋਂ ਮੇਟ ਕਰਾ ਲਿਓ ਤੇ ਭਾਵੇਂ ਕਰਾ ਲਿਓ ਮਾਰਵਾੜੀ ਤੋਂ ਸੋ ਇਹਦੇ ਬਾਰੇ ਇੱਕ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਦੂਜੀ ਜਿਹੜੀ ਆ ਬਸ਼ੇਰੀ ਆ ਮਿੱਤਰੋ ਇਹ ਪੱਕੀ ਮਾਰਵਾੜੀ ਹੋਈ ਆ ਇਹਦੇ ਚਾਰੇ ਪੈਰ ਚਟਿਆ ਦੇਖੋ ਤੇ ਮੱਥੇ ਤੇ ਇਹਦੇ ਵੀ ਪ੍ਰੋਪਰ ਬਲੇਜ ਆ ਇਹ ਵੀ ਪੰਜ ਕਲੀਆਣੀ ਆ ਇਹ ਲੁਕਾਸ ਕੋੜੀ ਦੀ ਧੀ ਆ ਤੇ ਅਲੀਸ਼ਾਨ ਦੀ ਪੋਤੀ ਆ ਇਹੀ ਉਮਰ ਆ ਜਿਹੜੀ 12.5 ਤੋਂ 13 ਮਹੀਨਿਆਂ ਦੇ ਵਿੱਚ ਵਿੱਚ ਆ ਮਾਰਕਾ ਮੂਰਕਾ ਬੂਥਵਾ ਤੇਰੀ ਵੀ ਬਹੁਤ ਜਿਆਦਾ ਸੋਹਣੀ ਆ ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ ਨੰਬਰ 22 ਦਾ ਭੱਲੇ ਦਾ ਨੋਟ ਕਰ ਲਓ 97805 31113 ਇਸ ਨੰਬਰ ਤੇ ਕਾਲ ਕਰ ਲਿਓ ਪਿੰਡਾ ਬਾਈ ਦਾ ਨੱਥੋਵਾਲ ਰਾਏਕੋਟ ਤੋਂ ਤਕਰੀਬਨ 10 ਕਿਲੋਮੀਟਰ ਦੂਰ ਦੋਨੇ ਬਸ਼ੇਰੀਆਂ ਚੰਗੀਆਂ ਬਹੁਤ ਆ ਆ ਵੀ ਬਰੀਡਿੰਗ ਵਾਲੀ ਚੰਗੀ ਢੂੜੀ ਬਣੂਗੀ ਬਰੀਕੀਆਂ ਬੁਰਕੀਆਂ ਇਹਦੇ 'ਚ ਵੀ ਬਹੁਤਾ ਮਾਰਕਾ ਇਹਦਾ ਵੀ ਸੋਹਣਾਗਾ ਤੇ ਲੈਂਥ ਲੋਥ ਇਹਦੀ ਵੀ ਚੰਗੀ ਆ ਬਾਕੀ ਖਾਨਦਾਨ ਬੜਾ ਵਧੀਆ ਲੁਕਾਸ ਕੋੜੇ ਦੇ ਰਿਜ਼ਲਟ ਆਪਾਂ ਨੂੰ ਪਤਾ ਚੰਗਾ ਸੂੰਦਾ ਉਹ ਵੀ ਤੇ ਦੂਜੀ ਜਿਹੜੀ ਅਲਵੰਦ ਵਾਲੀ ਆ ਦੋਸਤੋ ਉਹ ਵੀ ਬਸ਼ੇਰੀ ਚੰਗੀ ਆ ਦੋਨੇ ਚੰਗੀਆਂ ਨੇ ਬਰੀਡਿੰਗ ਵਾਸਤੇ ਪੂਰੀਆਂ ਟੌਪ ਦੀਆਂ ਰਹਿਣਗੀਆਂ ਫੋਨ ਲਾ ਲਿਓ ਭੱਲੇ ਬਾਈ ਨੂੰ ਜੀ